ਮੈਂ ਵਰਕਆਊਟ ਸ਼ੁਰੂ ਕੀਤਾ ਤੇ ਮੇਰੇ ਤੋਂ ਕੋਈ ਵੀ ਵਰਕਆਊਟ ਪ੍ਰੋਪਰ ਨਹੀਂ ਸੀ ਲੱਗਦਾ ਪਿਆ। ਮੈਨੂੰ ਕੁਝ ਵੀ ਸਮਝ ਨਹੀਂ ਸੀ ਆਉਂਦਾ ਕਿ ਮੈਂ ਕਿਵੇਂ ਕਰਾਂ ਤੇ ਕਿਵੇਂ ਇਸ ਚੀਜ਼ ਨੂੰ ਟੈਕਲ ਕਰਾਂ। ਮੈਂ 1-1.5 ਮਹੀਨਾ ਹਸਪੀਟਲਾਈਜ਼ਡ ਰਿਹਾ ਆ। ਮੇਰੇ ਓਵਰਆਲ 6 ਆਪਰੇਸ਼ਨ ਹੋਏ ਆ। ਕਿ ਸਰ, ਜਿੱਦਣ ਮੇਰੇ ਨਾਲ ਇਨਸੀਡੈਂਟ ਹੋਇਆ ਸੀ ਇਹ, ਤੇ ਮੈਂ ਇੱਕ ਵੀ ਹੰਝੂ ਨਹੀਂ ਸਰ ਮੇਰੇ ਆਇਆ ਅੱਖ ਦੇ ਵਿੱਚ।
ਜਿਮ ਨਾਲ ਪਿਆਰ ਕਹਿੰਦੇ ਬਹੁਤ ਔਖਾ ਹੁੰਦਾ ਯਾਰ, ਹੁਣ ਜਿਮ ਜੁਆਇਨ ਕਰ ਲਈਏ, ਨਵਾਂ ਸਾਲ ਹੈ, ਪਹਿਲਾ ਦਿਨ ਅੱਜ ਸਾਲ ਦਾ, ਤਾਂ ਬਾਅਦ ਦੇ ਵਿੱਚ ਮੈਨੂੰ ਲੱਗਦਾ ਦੂਜੇ ਦਿਨ ਤੀਜੇ ਦਿਨ ਸਤਿ ਸ੍ਰੀ ਅਕਾਲ ਹੋ ਜਾਂਦੀ ਹੈ। ਤਾਂ ਜਦੋਂ ਦੇਖਦੇ ਤਾਂ ਹੋਵੋਗੇ ਵੀ ਯਾਰ ਵੀ ਉਹ ਫਲਾਣੇ ਬੰਦੇ ਨੇ ਇੰਨਾ ਵਜਨ ਚੱਕ ਲਿਆ ਜਾਂ ਉਹ ਫਲਾਣਾ ਇਹ ਐਕਸਰਸਾਈਜ਼ ਲਾਉਂਦਾ ਹੈਗਾ ਤਾਂ ਬਹੁਤ ਸੌਖੇ ਤਰੀਕੇ ਨਾਲ ਲਾਉਂਦਾ ਹੈ। ਡੈਡਲਿਫਟ ਕਿੰਨੀ?
ਸਰ, ਮੇਰੀ ਜਿਹੜੀ ਪਰਸਨਲ ਡੈਡਲਿਫਟ ਆ, PR record ਆ ਸਰ ਮੇਰਾ 120 ਕਿਲੋ ਆ ਸਰ। ਮਤਲਬ ਜਿਹੜਾ ਮੈਂ ਈਜ਼ੀਲੀ ਲਿਫਟ ਕਰ ਲੈਣਾ ਹੈ। ਬਾਕੀ ਸਰ ਮੈਂ ਹਜੇ ਧੱਕਾ ਨਹੀਂ ਕਰਦਾ, ਕਿਉਂਕਿ ਜੇ ਧੱਕਾ ਕਰੂੰਗਾ ਥੋੜਾ ਜਿਹਾ ਮਤਲਬ ਕੋਈ ਇੰਜਰੀ ਨਾ ਹੋ ਜਾਵੇ।
ਬਿਲਕੁਲ ਬਿਲਕੁਲ, ਹਾਈਐਸਟ ਡੰਬਲ ਦੀ?
ਸਰ, ਹਾਈਐਸਟ ਡੰਬਲ 30 kg chest ਦੇ ਉੱਤੇ।
ਤੁਸੀਂ ਬਹੁਤ ਵਾਰ ਜਦੋਂ ਡੰਬਲ ਵਗੈਰਾ ਚੱਕ ਰਹੇ ਹੁੰਦੇ ਹੋ ਤਾਂ ਹੱਥੋਂ ਡਿੱਗ ਪੈਂਦਾ। ਮੈਂ ਦੇਖਿਆ ਨਾ ਇਹਦੇ ਉੱਪਰ ਨਿਸ਼ਾਨ ਵੀ ਬਾਂਹ ਦੇ ਉੱਪਰ ਉਵੇਂ ਪੈ ਰਹੇ ਆ।
ਆ ਸਰ, ਇੱਥੋਂ ਛਿੱਲੀ ਵੀ ਜਾਂਦੀ ਹੈ, ਇੱਥੋਂ ਕਈ ਵਾਰ ਬਲੱਡ ਵੀ ਆ ਜਾਂਦਾ ਹੈ ਜੇ ਕਈ ਵਾਰੀ ਕਿਤੇ ਛਿੱਲੀ ਜਾਵੇ, ਹੈਵੀ weight ਹੋਵੇ।
ਸਟੀਰਾਇਡ ਦੇ ਟੀਕੇ ਲਾ ਲੈਂਦੇ ਆ, ਕੋਈ ਕਹਿੰਦਾ ਵੀ ਇਹ ਹੋਰ ਚੀਜ਼ਾਂ ਖਾ ਕੇ ਜਿਮ ਤੇ ਜ਼ੋਰ ਲਾਉਂਦੇ, ਲਾਇਆ ਫਿਰ ਕਦੇ ਉਹ ਚੀਜ਼ਾਂ ਖਾ ਕੇ ਜਿਮ ਤੇ ਜ਼ੋਰ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Asia TV ਤੇ ਮੈਂ ਹਾਂ ਜੱਸੀ ਬਰਾੜ। ਅਕਸਰ ਤੁਹਾਨੂੰ ਨਵੀਆਂ-ਨਵੀਆਂ ਕਹਾਣੀਆਂ ਤੇ ਨਵੀਆਂ-ਨਵੀਆਂ ਸ਼ਖਸੀਅਤਾਂ ਦੇ ਨਾਲ ਮੁਲਾਕਾਤ ਕਰਵਾਉਂਦੇ ਆ, ਤਾਂ ਅੱਜ ਇੱਕ ਵੱਖਰੀ ਜਿਹੀ ਮੁਲਾਕਾਤ ਲੈ ਕੇ ਆਏ ਆ। ਇਹ ਮੁਲਾਕਾਤ ਇੱਕ ਨੌਜਵਾਨ ਦੇ ਨਾਲ ਆ, ਤਾਂ ਉਹਦੀ ਇੱਕ ਜੀਵਨ ਦੀ ਕਹਾਣੀ ਵੀ ਹੈ। ਜਦੋਂ ਇਹ ਸਾਰੀ ਕਹਾਣੀ ਸੁਣੋਗੇ ਤਾਂ ਤੁਸੀਂ ਵੀ ਮੋਟੀਵੇਟ ਹੋ ਜਾਓਗੇ, ਕਿਉਂਕਿ ਕੁਝ ਸਟੋਰੀਆਂ ਮੋਟੀਵੇਸ਼ਨਲ ਵਾਲੀਆਂ ਹੁੰਦੀਆਂ ਨੇ। ਤਾਂ ਇਹ ਸਟੋਰੀ ਸਾਰੀ ਤੁਹਾਨੂੰ ਦਿਖਾਵਾਂਗੇ ਵੀ, ਕਿਉਂਕਿ ਇਹ ਦੇਖਣ ਵਾਲੀ ਵੀ ਹੈ ਤੇ ਸੁਣਨ ਵਾਲੀ ਵੀ ਹੈ। ਦੋ ਭਾਗ ਨੇ ਇਸ ਸਟੋਰੀ ਦੇ। ਆਪਾਂ ਗੱਲਬਾਤ ਕਰਦੇ ਹਾਂ ਨੌਜਵਾਨ ਦੇ ਨਾਲ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ ਬਾਈ ਤੁਹਾਡਾ ਪ੍ਰਾਈਮ ਏਸ਼ੀਆ ਦੇ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਸਰ।
ਹੋਰ ਸਿਹਤਾਂ ਠੀਕ ਨੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਸਰ।
ਪਹਿਲਾਂ ਸਭ ਤੋਂ ਪਹਿਲਾਂ ਤਾਂ ਨਾਂ ਪੁੱਛ ਲਈਏ ਗੱਭਰੂ ਦਾ। ਕਹਿੰਦੇ ਗੱਭਰੂ ਸੋਹਣਾ ਬਹੁਤ ਹੈ, ਤੇ ਨਾਂ ਕੀ ਹੈ?
ਸਰ, ਮੇਰਾ ਨਾਮ ਹੈ ਸਤਬੀਰ ਸਿੰਘ ਤੇ ਮੈਂ ਬੇਸਿਕਲੀ ਯੂਪੀ ਤੋਂ ਰਹਿਣ ਵਾਲਾ ਹਾਂ ਤੇ ਹੁਣ ਇੱਥੇ ਮੈਂ ਸਟੱਡੀ ਕਰਦਾ ਪਿਆ ਬਠਿੰਡੇ ਦੇ ਵਿੱਚ, ਲਖੀਮਪੁਰ ਖੀਰੀ ਡਿਸਟ੍ਰਿਕਟ ਹੈ ਮੇਰਾ ਤੇ ਸਾਰੀ ਫੈਮਿਲੀ ਅਸੀਂ ਉੱਥੇ ਰਹਿੰਦੇ ਹਾਂ। ਸਾਡਾ ਐਗਰੀਕਲਚਰ, ਅਸੀਂ ਐਗਰੀਕਲਚਰ ਕਰਦੇ ਹਾਂ, ਖੇਤੀਬਾੜੀ ਦਾ ਬਿਜ਼ਨਸ ਹੈ ਸਾਡਾ ਤੇ ਸ਼ੁਰੂ ਤੋਂ ਸਾਡਾ ਪਰਿਵਾਰ ਖੇਤੀਬਾੜੀ ਨਾਲ ਜੁੜਿਆ ਹੈ ਤੇ ਹੁਣ ਗਾਂਹ ਅਸੀਂ ਵੀ ਸਟੱਡੀ ਕਰਦੇ ਪਏ ਹਾਂ ਕਿ ਗਾਂਹ ਕਿਸੇ ਬਿਜ਼ਨਸ ਲਾਈਨ ਦੇ ਵਿੱਚ ਕਿਤੇ ਜਾਈਏ ਤੇ ਹੌਲੀ ਹੌਲੀ ਕਰਕੇ ਨਾਲ ਮੈਂ ਆਪਣਾ ਵਰਕਆਊਟ ਵੀ ਸਟਾਰਟ ਕੀਤਾ, ਆਪਣੀ ਲਾਈਫ ਨੂੰ ਹੌਲੀ ਹੌਲੀ ਅੱਗੇ ਲਿਜਾਣ ਵਾਸਤੇ ਮਿਹਨਤ ਵੀ ਕਰਦਾ ਪਿਆ।
ਬ੍ਰਦਰ, ਜੇ ਗੱਲ ਕਰੀਏ, ਕਹਿੰਦੇ ਜਿਮ ਨਾਲ ਪਿਆਰ ਕਹਿੰਦੇ ਬਹੁਤ ਔਖਾ ਹੁੰਦਾ ਹੈ, ਕਿਉਂਕਿ ਮੇਰੇ ਵਰਗੇ ਨਵੇਂ ਸਾਲ ਵਾਲੇ ਦਿਨ ਬੜੇ ਚਾਅ ਚ ਆਉਂਦੇ ਆ, ਨਵੇਂ ਜਿਹੇ ਬੈਗ ਲੈ ਕੇ ਆਉਣਗੇ, ਟਾਵਲ ਲੈ ਕੇ ਆਉਣਗੇ ਵੀ ਯਾਰ ਹੁਣ ਜਿਮ ਜੁਆਇਨ ਕਰ ਲਈਏ, ਨਵਾਂ ਸਾਲ ਹੈ, ਪਹਿਲਾ ਦਿਨ ਅੱਜ ਸਾਲ ਦਾ, ਤਾਂ ਬਾਅਦ ਦੇ ਵਿੱਚ ਮੈਨੂੰ ਲੱਗਦਾ ਦੂਜੇ ਦਿਨ ਤੀਜੇ ਦਿਨ ਸਤਿ ਸ੍ਰੀ ਅਕਾਲ ਹੋ ਜਾਂਦੀ ਹੈ। ਤੇ ਜਿਮ ਨਾਲ ਪਿਆਰ ਕਿਵੇਂ ਪਿਆ ਤੇ ਕਿਵੇਂ ਸ਼ੁਰੂਆਤ ਹੋਈ ਹੈ?
ਸਰ, ਇਹ ਗੱਲ ਐਵੇਂ ਆ ਕਿ ਜਦੋਂ ਮੈਂ GYM ਸਟਾਰਟ ਕੀਤੀ ਸੀ, ਇੱਕ ਦਿਨ ਇਹੋ ਜਿਹਾ ਸੀਗਾ ਕਿ ਮੈਂ GYM ਦੂਜਿਆਂ ਲੋਕਾਂ ਵੱਲ ਵੇਖਿਆ, ਮੁੰਡਿਆਂ ਵੱਲ ਵੇਖਿਆ ਕਿ GYM ਬਣਾ ਕੇ ਸਰੀਰ ਵਧੀਆ ਬਣਾਉਂਦੇ ਆ ਤੇ ਮੈਂ GYM ਜਾਣਾ ਸਟਾਰਟ ਕੀਤਾ। ਜਦੋਂ ਮੈਂ GYM ਗਿਆ ਤੇ ਮੈਂ ਵਰਕਆਊਟ ਸ਼ੁਰੂ ਕੀਤਾ ਤੇ ਮੇਰੇ ਤੋਂ ਕੋਈ ਵੀ ਵਰਕਆਊਟ ਪ੍ਰੋਪਰ ਨਹੀਂ ਸੀ ਲੱਗਦਾ ਪਿਆ। ਮੈਨੂੰ ਕੁਝ ਵੀ ਸਮਝ ਨਹੀਂ ਸੀ ਆਉਂਦਾ ਕਿ ਮੈਂ ਕਿਵੇਂ ਕਰਾਂ ਤੇ ਕਿਵੇਂ ਇਸ ਚੀਜ਼ ਨੂੰ ਟੈਕਲ ਕਰਾਂ ਕਿ ਇੱਕ ਹੱਥ ਨਾਲ ਜੇ ਮੈਂ ਵਰਕਆਊਟ ਕਰਾਂ ਤੇ ਕਿਵੇਂ ਕਰਾਂ। ਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਚੀਜ਼ਾਂ ਵਧੀਆ ਲੱਗਣ ਲੱਗ ਗਈਆਂ। ਮੈਨੂੰ ਕੁਝ ਲੋਕਾਂ ਨੇ ਸਾਥ ਦਿੱਤਾ ਮੇਰਾ ਕਿ ਤੂੰ ਜੇ ਐਵੇਂ ਨਹੀਂ ਹੋ ਪਾਉਂਦਾ, ਤੂੰ ਐਵੇਂ ਕਰ, ਇਦਾਂ ਨਹੀਂ ਕਰ ਸਕਦਾ ਤੇ ਆਹ ਚੀਜ਼ ਅਸੀਂ ਤੇਰੀ ਹੈਲਪ ਕਰਦੇ ਆਂ। ਇਦਾਂ ਕਰ ਕਰਕੇ ਸਰ ਮੇਰਾ ਜਿਹੜਾ GYM ਨਾਲ ਪਿਆਰ ਤੇ ਮੈਨੂੰ ਸਰੀਰ ਬਣਾਉਣ ਦੀ ਆਪਣਾ ਮੈਨੂੰ ਇਹ ਚਾਹ ਹੋ ਗਈ ਕਿ ਜੇ ਰੱਬ ਨੇ ਇੱਕ ਛੋਟੀ ਜਿਹੀ ਚੀਜ਼ ਲੈ ਲਈ ਆ ਤੇ ਰੱਬ ਨੇ ਬਹੁਤ ਰਾਹ ਖੋਲ ਦਿੱਤੇ ਮੇਰੇ ਵਾਸਤੇ, ਬਹੁਤ ਚੀਜ਼ਾਂ ਮੇਰੇ ਵਾਸਤੇ ਵਧੀਆ ਕਰ ਦਿੱਤੀਆਂ। ਤੇ ਮੈਨੂੰ ਇਹ ਹੋਣ ਲੱਗ ਗਿਆ ਕਿ ਮੈਂ ਆਪਣਾ ਸਰੀਰ ਵੀ ਬਣਾਉਣਾ ਆ ਤੇ ਇਹ ਚੀਜ਼ ਕਰਕੇ ਵਿਖਾਉਣੀ ਆ ਕਿ ਕੋਈ ਕਿਸੇ ਵੀ ਚੀਜ਼ 'ਚ ਇਨਸਾਨ ਕਦੀ ਵੀ ਪਿੱਛੇ ਨਹੀਂ ਰਹਿ ਸਕਦਾ।
ਬ੍ਰਦਰ, ਆਪਾਂ ਗੱਲਬਾਤ ਦੀ ਸ਼ੁਰੂਆਤ ਦੇ ਨਾਲ ਨਾਲ ਪਹਿਲਾਂ ਤਾਂ ਚਲੋ ਬਹੁਤ ਮਾੜੀ ਗੱਲ ਹੈ ਵੀ ਇੱਕ ਹੱਥ ਤੁਹਾਡੇ ਨਹੀਂ, ਕਿਤੇ ਪ੍ਰਮਾਤਮਾ ਕਨੀ ਕੋਈ ਹਾਦਸਾ ਹੋਇਆ, ਤਾਂ ਇਹ ਕਿਵੇਂ ਹੋਇਆ, ਕੀ ਸਾਰੀ ਕਹਾਣੀ ਸੀ?
ਸਰ, ਇਹ 2012 ਦੀ ਗੱਲ ਹੈ, 27 ਜੂਨ ਦੀ ਗੱਲ ਹੈ। ਸਰ, ਅਸੀਂ ਇੱਕ ਫੰਕਸ਼ਨ ਸੀ ਸਾਡੇ ਘਰੇ ਤੇ ਫੰਕਸ਼ਨ ਦੇ ਸਾਰੇ ਜਦੋਂ ਬੱਚੇ ਇਕੱਠੇ ਹੋ ਜਾਂਦੇ ਆ, ਸ਼ੈਤਾਨੀਆਂ ਵੀ ਕਰਦੇ ਆ, ਤੇ ਅਸੀਂ ਖੇਡਦੇ ਪਏ ਸੀ, ਸਾਰੇ ਸ਼ੈਤਾਨੀਆਂ ਕਰਦੇ ਪਏ ਸੀਗੇ। ਤੇ ਸਰ ਉੱਥੇ ਆਪਣਾ ਬੋਰ ਚੱਲਦਾ ਪਿਆ ਸੀ ਪਾਣੀ ਵਾਲਾ। ਤੇ ਪਹਿਲਾਂ ਅਸੀਂ ਚਬੱਚਾ ਜਿਹੜਾ ਆਪਣਾ ਮੋਟਰ ਹੁੰਦੀ ਪਾਣੀ ਵਾਲੀ, ਉਹਦੇ ਵਿੱਚ ਅਸੀਂ ਸਾਰਿਆਂ ਨੇ ਨਹਾਤੇ, ਸਾਰੇ ਜਵਾਕਾਂ ਨੇ ਖੇਡਿਆ ਸੀ। ਉਸ ਤੋਂ ਬਾਅਦ ਮੇਰੇ ਮਾਮੇ ਦੇ ਬੇਟੇ ਸੀਗੇ ਨਾਲ ਤੇ ਅਸੀਂ ਸਾਰੇ ਸੀਗੇ। ਤੇ ਕੁਛ ਸਰ ਮੈਂ ਵੀ ਸ਼ੁਰੂ ਤੋਂ ਥੋੜਾ ਸ਼ੈਤਾਨ ਸੀਗਾ, ਮਤਲਬ ਸ਼ੈਤਾਨੀਆਂ ਜ਼ਿਆਦਾ ਕਰਦਾ ਸੀਗਾ। ਤੇ ਉੱਥੇ ਮੋਟਰ ਚੱਲਦੀ ਪਈ ਸੀ, ਮੋਟਰ ਨੂੰ ਆਪ ਹੀ ਟਾਵਲ ਸੀ ਮੇਰੇ ਕੋਲ ਤੇ ਮੇਰਾ ਬ੍ਰਦਰ ਸੀ ਨਾਲ, ਕਜ਼ਨ ਬ੍ਰਦਰ, ਤੇ ਉਹ ਤੇ ਮੈਂ ਟਾਵਲ ਖਿੱਚਦੇ ਪਏ ਸੀ ਇੱਕ ਦੂਜੇ ਤੋਂ। ਤੇ ਉਹ ਸਰ ਪਤਾ ਨਹੀਂ ਸਾਨੂੰ ਲੱਗਾ, ਉਹ ਟਾਵਲ ਮੋਟਰ ਦੇ ਉੱਤੇ ਡਿੱਗ ਗਿਆ। ਤੇ ਮੈਂ ਟਾਈਟਲੀ ਹੋਲਡ ਕੀਤਾ ਸੀਗਾ ਤੇ ਜਦੋਂ ਮੇਰਾ ਹੱਥ ਉਹਦੇ ਵਿੱਚ ਫਸ ਗਿਆ ਤੇ ਉਹ ਉੱਤੇ ਹੱਥ ਤੋਂ ਟਾਵਲ ਛੁੱਟ ਗਿਆ ਤੇ ਮੇਰਾ ਹੱਥ ਉਹਦੇ 'ਚ ਫਸ ਗਿਆ ਤੇ ਸਰ ਉਹਦੇ ਨਾਲ ਮੈਂ ਘੁੰਮਣ ਲੱਗ ਗਿਆ ਮੋਟਰ ਪਟੇ ਦੇ ਨਾਲ, ਮੋਟਰ ਦੇ ਨਾਲ, ਪੁਲੀ ਦੇ ਨਾਲ ਘੁੰਮਣ ਲੱਗ ਗਿਆ।
ਪਟੇ ਦੇ।
ਜਿੰਨੀ ਤੇਜ਼ ਮੋਟਰ ਚੱਲਦੀ ਸਰ, ਮੈਂ ਉਨੀ ਤੇਜ਼ ਘੁੰਮਣ ਲੱਗ ਗਿਆ। ਥੋੜਾ ਜਿਹਾ ਉਚਾਈ ਤੇ ਸੀਗਾ ਉਹ ਕਿ ਨਾਲ ਨਾਲ ਉਹਦੇ ਮੈਂ ਘੁੰਮਣ ਲੱਗ ਗਿਆ। ਘੁੰਮਦੇ ਘੁੰਮਦੇ ਸਰ ਜਦੋਂ ਮੇਰਾ ਹੱਥ ਟੁੱਟ ਕੇ ਅਲੱਗ ਹੋ ਗਿਆ ਸਰ, ਉਦੋਂ ਉਸ ਚੀਜ਼ ਨੇ ਛੱਡਿਆ ਮੈਨੂੰ। ਮਤਲਬ ਉਹਨੇ ਇੱਥੋਂ ਤੋੜ ਕੇ ਅਲੱਗ ਕਰ ਦਿੱਤਾ, ਇੱਥੋਂ ਟੁੱਟ ਗਿਆ ਸੀਗਾ ਸਰ ਤੇ ਉਹਨੇ ਖਿੱਚ ਕੇ ਮਤਲਬ ਬਾਹਰ ਹੀ ਕਰ ਦਿੱਤਾ ਸੀ, ਪੂਰਾ ਖਰਾਬ ਕਰ ਦਿੱਤਾ ਸੀਗਾ। ਤੇ ਫਿਰ ਸਰ ਇਹ ਮੇਰੇ ਨਾਲ ਕਿੱਸਾ ਉਦੋਂ ਵਾਪਰਿਆ। ਮੇਰੀਆਂ ਆਪ ਚਲੋ ਸ਼ੈਤਾਨੀਆਂ ਤੇ ਚਲੋ ਬੱਚੇ ਕਰਦੇ ਹੀ ਆ, ਤੇ ਇਹ ਚੀਜ਼ ਮੇਰੇ ਨਾਲ ਘਟਨਾ ਵਾਪਰੀ।
ਬ੍ਰਦਰ, ਜਦੋਂ ਕਹਿੰਦੇ ਨੇ ਹੁੰਦੇ ਵੀ ਬਹੁਤ ਜ਼ਿੰਦਗੀ ਦੇ ਵਿੱਚ ਐਸੇ ਹਾਲਾਤ ਆਉਂਦੇ ਨੇ ਵੀ ਰੱਬ ਨਾਲ ਸ਼ਿਕਵਾ ਕਰਨ ਲੱਗ ਜਾਂਦਾ, ਆਪਦਿਆਂ ਨਾਲ ਹੀ ਲੜਨ ਲੱਗ ਜਾਂਦਾ ਵੀ ਯਾਰ ਮੈਂ ਬਹੁਤ ਪਿੱਛੇ ਰਹਿ ਜਾਊਂਗਾ, ਮੈਨੂੰ ਮਤਲਬ ਇਸ ਪਾਸੇ ਮੈਂ ਕਿਵੇਂ ਚਲਾ ਗਿਆ। ਹਾਂ, ਪਹਿਲਾਂ ਸਭ ਤੋਂ ਪਹਿਲਾਂ ਆਪਾਂ ਪਰਮਾਤਮਾ ਨਾਲ ਹੀ ਸ਼ਿਕਵਾ ਕਰਦੇ ਹਾਂ। ਇਹੋ ਜਿਹਾ ਦਿਨ ਆਇਆ ਕਦੇ?
ਨਹੀਂ ਸਰ, ਇਹ ਚੀਜ਼ ਕਦੀ ਵੀ ਨਹੀਂ ਆਈ, because ਮੇਰਾ ਜਿਹੜਾ ਪਰਿਵਾਰ ਆ ਉਹਨਾਂ ਨੇ ਬੜਾ ਸਾਥ ਦਿੱਤਾ। ਮੇਰੇ ਪਾਪਾ, ਮੇਰੇ ਮੰਮਾ, ਮੇਰੇ ਸਾਰੇ ਰਿਸ਼ਤੇਦਾਰ, ਉਹਨਾਂ ਨੇ ਇੱਕ ਵਾਰ ਨਹੀਂ ਮੈਨੂੰ ਗੱਲ ਕਹੀ ਕਿ ਬੇਟਾ ਤੂੰ ਸ਼ੈਤਾਨੀਆਂ ਕੀਤੀਆਂ, ਤੇਰੀ ਗਲਤੀ ਸੀ। ਮੈਨੂੰ ਉਹਨਾਂ ਨੇ ਕਦੀ ਫੀਲ ਨਹੀਂ ਕਰਾਇਆ ਕਿ ਮੈਨੂੰ ਕਦੀ ਵੀ ਇਹ ਚੀਜ਼ ਲੱਗੇ ਕਿ ਮੈਨੂੰ ਕੋਈ ਪ੍ਰੋਬਲਮ ਆਈ ਆ ਲਾਈਫ ਦੇ ਵਿੱਚ ਜਾਂ ਮੈਨੂੰ ਕੋਈ ਦਿੱਕਤ ਆ। ਪੂਰਾ ਸਾਥ, ਡਟ ਕੇ ਸਾਥ ਦਿੱਤਾ। ਮੈਂ 1-1.5 ਮਹੀਨਾ ਹਸਪੀਟਲਾਈਜ਼ਡ ਰਿਹਾ ਆ। ਮੇਰੇ ਓਵਰਆਲ 6 ਆਪਰੇਸ਼ਨ ਹੋਏ ਆ, 4 ਯੂਪੀ ਚ ਹੋਏ ਬਰੇਲੀ ਦੇ ਵਿੱਚ ਤੇ 2 ਬਠਿੰਡੇ ਕਰਾਏ ਸੀ ਸਰ।
ਕੁਝ ਰੋਡਸ ਪਈਆਂ ਸੀਗੀਆਂ, ਕੁਝ ਸਰਜਰੀ ਕੀਤੀ ਸੀ ਸਰ। ਸਾਰੇ ਟੋਟਲ ਓਵਰਆਲ 6 ਆਪਰੇਟਸ ਹੋਏ ਆ ਮੇਰੇ। ਤੇ ਸਰ ਇੱਕ ਚੀਜ਼ ਮੈਨੂੰ ਕਦੀ ਨਹੀਂ ਲੱਗੀ ਕਿ ਮੈਨੂੰ ਇਹ ਕਦੀ ਪ੍ਰੋਬਲਮ ਆਈ। ਬਾਕੀ ਸਰ ਜਿੱਦਣ ਮੇਰੇ ਨਾਲ ਇਨਸੀਡੈਂਟ ਹੋਇਆ ਸੀ ਇਹ, ਤੇ ਮੈਂ ਇੱਕ ਵੀ ਹੰਝੂ ਨਹੀਂ ਸਰ ਮੇਰੇ ਆਇਆ ਅੱਖ ਦੇ ਵਿੱਚ। ਸਾਰੇ ਵੇਖ ਕੇ ਹੈਰਾਨ ਸੀਗੇ ਸਰ। ਬਸ ਇਹ ਪਤਾ ਨਹੀਂ ਰੱਬ ਦੀ ਦੇਣ ਆ ਕਿਵੇਂ ਆ ਸਰ, ਇਹ ਰੱਬ ਨੇ ਸਾਰੀ ਭੀੜ ਝੱਲੀ ਜਾਂ ਕਿਵੇਂ ਵੀ ਮਾਲਕ ਨੇ ਝੱਲੀ ਸਰ, ਮੈਨੂੰ ਨਹੀਂ ਪਤਾ, ਮੈਨੂੰ ਕੁਝ ਪਤਾ ਨਹੀਂ ਲੱਗਾ।
ਪਰਿਵਾਰ ਚ ਕੌਣ ਕੌਣ?
ਸਰ ਮੇਰੀਆਂ ਦੋ ਵੱਡੀਆਂ ਸਿਸਟਰਸ ਨੇ ਤੇ ਮਮ ਡੈਡ। ਬਾਕੀ ਸਰ ਸਾਡੀ ਫੈਮਿਲੀ ਜੁਆਇੰਟ ਨਹੀਂ ਹੈਗੀ, ਮੇਰੇ ਚਾਚਾ ਤਾਇਆ ਜੀ ਆ ਸਾਰੇ, ਅਸੀਂ ਪੂਰਾ ਇਕੱਠਾ ਹੀ ਆਲਮੋਸਟ।
ਵੀ ਪੂਰਾ ਪਰਿਵਾਰ ਇਕੱਠਾ ਹੀ ਹੈ। ਹਾਂ, ਤੇ ਬ੍ਰਦਰ ਜਿਵੇਂ GYM ਦੀ ਗੱਲ ਕਰੀਏ, ਹੁਣ ਆਪਾਂ GYM ਵਾਲੇ ਪਾਸੇ ਆ ਜਾਈਏ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਹਾਂਜੀ।
ਮੈਂ ਦੇਖਿਆ ਵੀ ਬਹੁਤ ਸਾਰੀ ਐਕਸਰਸਾਈਜ਼ਾਂ ਲਾਉਂਦੇ ਸੀ। ਜਦੋਂ ਐਕਸਰਸਾਈਜ਼ ਲੱਗਦੀ ਆ, ਜਦੋਂ ਸ਼ੁਰੂਆਤ ਕੀਤੀ ਸੀ, ਤਾਂ ਜਦੋਂ ਦੇਖਦੇ ਤਾਂ ਹੋਵੋਗੇ ਵੀ ਯਾਰ ਵੀ ਉਹ ਫਲਾਣੇ ਬੰਦੇ ਨੇ ਇੰਨਾ ਵਜਨ ਚੱਕ ਲਿਆ, ਜਾਂ ਉਹ ਫਲਾਣਾ ਇਹ ਐਕਸਰਸਾਈਜ਼ ਲਾਉਂਦਾ ਹੈਗਾ ਤਾਂ ਬਹੁਤ ਸੌਖੇ ਤਰੀਕੇ ਨਾਲ ਲਾਉਂਦਾ ਹੈ, ਵੀ ਮੈਂ ਔਖਾ ਹੋ ਰਿਹਾ, ਤੰਗ ਹੋ ਰਿਹਾ।
ਹਾਂਜੀ।
ਉਦੋਂ ਫਿਰ ਸ਼ੁਰੂਆਤ ਕਿਸ ਤਰ੍ਹਾਂ ਦੀ ਸੀ, ਕਿਸ ਤਰ੍ਹਾਂ ਦੀਆਂ ਕਠਿਨਾਈਆਂ ਆਈਆਂ ਇਹਦੇ ਵਿੱਚ?
ਸਰ ਸਭ ਤੋਂ ਪਹਿਲਾਂ ਕਠਿਨਾਈਆਂ ਤੇ ਇਹ ਆਈਆਂ ਕਿ ਜਦੋਂ ਮੈਂ GYM ਸ਼ੁਰੂ ਕੀਤੀ, ਮੈਂ ਸਿਰਫ ਦੋ ਹੀ ਐਕਸਰਸਾਈਜ਼ਾਂ ਪਰਫਾਰਮ ਕਰ ਪਾਉਂਦਾ ਸੀਗਾ। ਮੈਨੂੰ ਇੰਨੀ ਜ਼ਿਆਦਾ ਪ੍ਰੋਬਲਮ ਆਉਂਦੀ ਸੀਗੀ, ਜੇ ਕਹੀਏ ਕਿ ਪ੍ਰੋਬਲਮ ਨਹੀਂ ਆਉਂਦੀ, ਸਾਰੀਆਂ ਪ੍ਰੋਬਲਮਾਂ ਫੇਸ ਕੀਤੀਆਂ, ਸਮਝ ਨਹੀਂ ਹੀ ਲੱਗਦੀ ਕਿਵੇਂ ਵਰਕਆਊਟ ਕਰਨਾ ਆ।
ਵਾਹ।
ਇੱਕ ਹੱਥ ਦਾ ਹੀ ਵਰਕਆਊਟ ਹੋ ਪਾਉਂਦਾ ਸੀ। ਮੈਨੂੰ ਇਹ ਫੀਲ ਹੋਣ ਲੱਗ ਗਿਆ ਸੀ ਇੱਕ ਬਾਂਹ ਮਜ਼ਬੂਤ ਹੋ ਜੂਗੀ ਅਤੇ ਇੱਕ ਬਹੁਤ ਵੀਕ ਰਹਿ ਜੂਗੀ।
ਮੇਰੀ ਤਕੜੀ ਹੈ। ਹਾਂ,
ਤੇ ਸਰ ਹੌਲੀ ਹੌਲੀ ਫਿਰ ਮੈਂ ਵੀ ਵੇਖਦਾ ਸੀ ਬਹੁਤ ਬਹੁਤ weight ਚੱਕ ਲੈਂਦੇ ਆ ਸਾਰਾ ਕੁਝ, ਪਰ ਫਿਰ ਮੈਂ ਸੋਚਿਆ ਕਿ ਜੇ ਇਹ ਚੱਕ ਲੈਂਦੇ ਤੇ ਮੈਂ ਵੀ ਚੱਕੂੰਗਾ, ਥੋੜਾ ਟਾਈਮ ਲੱਗ ਕੇ ਚੱਕੂੰਗਾ, ਪਰ ਮੈਂ ਮਿਹਨਤ ਕਰੂੰਗਾ, ਸਰੀਰ ਬਣਾਉਂਗਾ।
ਹਾਂ,
ਬਾਕੀ ਸਰ ਮਿਹਨਤ ਤਾਂ ਮੈਂ ਕਰਦਾ ਪਿਆ ਹਾਂ। ਬਾਕੀ ਇਹ ਹੈ ਕਿ ਥੋੜਾ ਜਿਹਾ ਜਿਹੜਾ ਮੇਰਾ ਸਰੀਰ ਆ ਥੋੜਾ ਹੌਲੀ ਡਿਵੈਲਪ ਹੁੰਦਾ ਆ, ਇਸ ਕਰਕੇ ਕਿਉਂਕਿ ਇੱਕ ਥੋੜਾ ਜਿਹਾ ਇੱਕ ਹੱਥ ਤੇ ਲੋਡ ਵੱਧ ਆਉਂਦਾ, ਇੱਕ ਤੇ ਘੱਟ ਆਉਂਦਾ, ਤੇ ਥੋੜਾ ਹੌਲੀ ਹੌਲੀ ਕਰਕੇ ਸਰੀਰ ਬਣੂਗਾ, ਪਰ ਬਣੂਗਾ ਜ਼ਰੂਰ।
ਬਿਲਕੁਲ। ਆਹ ਹੌਸਲਾ ਇਹ ਤਾਂ ਨਹੀਂ ਛੱਡਿਆ ਕਦੇ ਐ ਵੀ ਯਾਰ ਜਦੋਂ GYM ਚ ਆਏ ਆ, ਵੀ ਨਵੇਂ ਨਵੇਂ ਆਏ ਸੀ, ਵੀ ਯਾਰ ਬਹੁਤ ਔਖਾ ਹੈ, ਬਹੁਤ ਔਖਾ ਹੈ, ਛੱਡੋ ਯਾਰ, ਕਿਉਂਕਿ ਬਹੁਤ ਸਾਰੇ ਲੋਕ ਤਾਂ ਜਿਹੜੇ ਚੰਗੇ ਭਲੇ ਆ ਉਹ ਅੱਗੇ ਇੱਥੇ ਹੌਸਲਾ ਛੱਡ ਜਾਂਦੇ ਆ।
ਨਹੀਂ ਨਹੀਂ ਸਰ, ਹਾਂਜੀ ਸਰ, ਇਹ ਗੱਲ ਇੱਕ ਟਾਈਮ ਮੈਂ ਦੱਸਦਾ ਸਰ, ਜਦੋਂ ਮੈਂ GYM ਸ਼ੁਰੂ ਹੀ ਕੀਤੀ ਸੀ, ਮੈਨੂੰ ਇੱਕ ਇਹ ਪ੍ਰੋਬਲਮ ਹੁੰਦੀ ਸੀ ਕਿ ਮੈਂ ਇੱਕ ਹੱਥ ਨਾਲ ਮੈਂ ਜਾ ਕੇ ਕਿਵੇਂ ਮੈਂ ਮਤਲਬ ਟੀ-ਸ਼ਰਟ ਚੇਂਜ ਕਰਕੇ, ਤੇ ਮੈਨੂੰ ਅਜੀਬ ਲੱਗਦਾ ਸੀ ਕਿ ਮੈਂ ਕਿਵੇਂ ਫੇਸ ਕਰਦਾ ਸਾਰਿਆਂ ਨੂੰ, ਕਿਵੇਂ ਫੇਸ ਕਰਾਂ। ਫਿਰ ਹੌਲੀ ਹੌਲੀ ਇਹ ਚੀਜ਼ ਸਮਝ ਆ ਗਈ ਕਿ ਜੋ ਰੱਬ ਨੇ ਦਿੱਤਾ ਹੈ ਨਾ, ਵਧੀਆ ਦਿੱਤਾ ਹੈ, ਜੋ ਹੈਗਾ ਇਦਾਂ ਹੀ ਰਹਿਣਾ ਹੈ, ਤੈਨੂੰ ਐਕਸੈਪਟ ਕਰੋ ਤੇ ਬਹੁਤ ਵਧੀਆ ਹੈ।
ਲੋਕਾਂ ਦਾ ਰੁਝਾਨ ਕੈਸਾ ਸੀ? ਕਿਉਂਕਿ ਜਦੋਂ ਆਏ ਤਾਂ ਦੇਖ ਕੇ ਕਿਸ ਤਰ੍ਹਾਂ ਦਾ ਰੁਝਾਨ ਸੀ, ਵੀ ਉਹ ਨਾਲ ਤੁਰਦੇ ਸੀ ਜਾਂ ਕੁਝ ਐਸੇ ਵੀ ਟੱਕਰਦੇ ਆ ਜਿਹੜੇ ਕਹਿੰਦੇ ਨਹੀਂ ਤੇਥੋਂ ਨਹੀਂ ਹੋਣਾ ਯਾਰ, ਰਹਿਣ ਦੇ?
ਨਹੀਂ ਸਰ, ਇਦਾਂ ਦੀ ਤਾਂ ਅੱਜ ਤੱਕ ਕੁਝ ਨਹੀਂ ਹੋਇਆ ਕਿ ਕਿਸੇ ਨੇ ਮੈਨੂੰ ਕਿਹਾ ਹੋਵੇ ਕਿ ਤੂੰ ਨਹੀਂ ਕਰ ਸਕਦਾ। ਮੈਂ ਉਹਨਾਂ ਦੇ ਕਹਿਣ ਤੋਂ ਪਹਿਲਾਂ ਹੀ ਮੈਂ ਆਪ ਉਹਨਾਂ ਦੀ ਮੈਂ ਹੈਲਪ ਨਹੀਂ ਲਈ, ਮੈਂ ਆਪ ਹੀ ਕੋਸ਼ਿਸ਼ ਕੀਤੀ ਕਿ ਮੈਂ ਕਰੂੰਗਾ, ਤੇ ਜਦੋਂ ਉਹ ਵੇਖਦੇ ਸੀ ਕਰ ਲੈਂਦਾ ਆ, ਤੇ ਫਿਰ ਉਹਨਾਂ ਨੇ ਪੂਰਾ ਹੌਸਲਾ ਵੀ ਦਿੱਤਾ ਮੈਨੂੰ, ਤੇ ਖੁਸ਼ ਬੜੇ ਹੁੰਦੇ ਸਰ ਸਾਰੇ ਵੇਖ ਕੇ ਕਿ ਮੁੰਡਾ ਇੰਨੀ ਮਿਹਨਤ ਕਰਦਾ ਹੈ।
ਤਾਂ ਮੈਂ ਦੇਖਿਆ ਵੀ ਲੋਕ ਤੁਹਾਨੂੰ ਤੁਹਾਡੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਪਿਆਰ ਕਰਦੇ ਆ, ਬਹੁਤ ਜ਼ਿਆਦਾ ਪਿਆਰ ਕਰਦੇ ਆ ਜਦੋਂ ਤੁਸੀਂ ਉੱਥੇ ਕੋਈ ਵੀਡੀਓ ਪਾਉਂਦੇ ਹੋ, ਕਿਉਂਕਿ ਇਹ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਮੋਟੀਵੇਟ ਕਰਨਾ, ਕਿਉਂਕਿ ਹਰ ਬੰਦਾ ਕਹਿੰਦਾ ਵੀ ਯਾਰ ਮੈਂ ਫਲਾਣੀ ਚੀਜ਼ ਕਰਾਂ ਪਰ ਡਰਦਾ ਹੈ, ਤਾਂ ਤੁਸੀਂ ਉਸ ਡਰ ਨੂੰ ਦਿਲੋਂ ਕੱਢ ਕੇ, ਉਸ ਸਾਰੇ ਸਿਸਟਮ ਨੂੰ ਦਿਲੋਂ ਕੱਢ ਕੇ ਇਸ ਪਾਸੇ ਆਏ।
ਹਾਂਜੀ ਹਾਂਜੀ ਸਰ। ਹਾਂਜੀ
ਤਾਂ ਪਰਿਵਾਰ ਦਾ ਕਿੱਸਾ ਸੀ ਜਦੋਂ ਕਿ ਪਰਿਵਾਰ 'ਚ ਜਾ ਕੇ ਦੱਸਿਆ ਮੈਂ GYM ਲਾਉਣ ਲੱਗਣਾ ਹੈ, GYM ਦੀ ਸ਼ੁਰੂਆਤ ਕਰਨੀ ਹੈ, ਤਾਂ ਪਰਿਵਾਰ ਨੇ ਕੀ ਕਿਹਾ ਸਭ ਤੋਂ ਪਹਿਲਾਂ ਬੋਲ? ਕਿਉਂਕਿ ਮਾਂ ਸਭ ਤੋਂ ਨੇੜੇ ਹੁੰਦੀ ਹੈ ਤੇ ਮਾਂ ਆਪਦੇ ਜਵਾਕ ਨੂੰ ਤੰਗ ਨਹੀਂ ਦੇਖ ਸਕਦੀ।
ਹਾਂਜੀ
ਇਹ ਹੈ ਤਾਂ ਇੱਕ ਵਾਰੀ ਹੋਣਾ ਤਾਂ ਤੰਗ ਹੀ ਸੀ, ਤਾਂ ਕੀ ਸੀ?
ਹਾਂਜੀ।
ਸਰ, ਮੇਰੇ ਮੰਮਾ ਪਾਪਾ ਨੇ ਮੈਨੂੰ ਹਮੇਸ਼ਾ ਇਹ ਗੱਲ ਸਿਖਾਈ ਆ ਕਿ ਪੁੱਤ ਮਿਹਨਤ ਕਰੀਂ, ਹਮੇਸ਼ਾ ਮਿਹਨਤ ਕਰੇਗਾ ਤੇ ਕਦੀ ਵੀ ਪਿੱਛੇ ਨਹੀਂ ਰਹੇਗਾ ਕਿਸੇ ਫੀਲਡ ਦੇ ਵਿੱਚ, ਚਾਹੇ GYM ਹੋਵੇ, ਚਾਹੇ ਪੜ੍ਹਾਈ ਹੋਵੇ, ਚਾਹੇ ਜ਼ਿੰਦਗੀ ਨੂੰ ਆਪਣਾ ਕਾਮਯਾਬ ਕਰਨਾ ਹੋਵੇ, ਤੇ ਜੇ ਮਿਹਨਤ ਕਰੇਗਾ ਨਾ ਤੇ ਕੋਈ ਪਿੱਛੇ ਨਹੀਂ ਕਰ ਸਕਦਾ ਤੈਨੂੰ। ਤੂੰ ਪੁੱਤ ਮਿਹਨਤ ਕਰ, ਡਟ ਕੇ ਕਰ।
ਸਟੱਡੀ ਫਿਰ ਕਿੱਥੋਂ ਤੱਕ ਹੈ ਵੀਰ ਦੀ?
ਸਰ, ਮੇਰੀ ਸਟੱਡੀ ਇਸ ਟਾਈਮ ਮੈਂ ਪਲੱਸ 2 ਕਰਕੇ BCom third year ਦੇ ਵਿੱਚ ਆ ਹੁਣ, ਤੇ ਆਪਣਾ ਬਠਿੰਡਾ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਦਾ ਸਟੂਡੈਂਟ ਆ ਮੈਂ, ਤੇ ਮੈਂ ਇੱਥੇ ਸਟੱਡੀ ਕਰ ਰਿਹਾ। ਮੇਰਾ ਲਾਸਟ ਈਅਰ ਆ, ਥਰਡ ਈਅਰ ਹੁਣ ਸਟਾਰਟ ਹੋਇਆ ਹੈ, ਬੈਚ ਮੇਰਾ ਸ਼ੁਰੂ ਹੋਣ ਵਾਲਾ ਹੈ। ਬਾਕੀ ਸਰ ਸਟੱਡੀ ਦੇ ਵਿੱਚ ਵੀ ਸਰ ਨਾਲ ਨਾਲ ਮੈਂ ਪੂਰਾ ਮਿਹਨਤ ਕਰਦਾ ਪਿਆ, ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਮੈਂ ਨਾਲ ਨਾਲ ਜੇ ਫਿਜ਼ੀਕਲ ਮਿਹਨਤ ਜੇ ਮੈਂ ਕਿਤੇ ਮੈਨੂੰ ਘੱਟ ਵੀ ਕਰਨੀ ਪਵੇ ਤੇ ਮੈਂ ਆਪਣੀ ਕੋਈ ਸਿਟਿੰਗ ਜੌਬ ਮੈਨੂੰ ਮਿਲੇ, ਚੰਗੀ ਪੋਸਟ ਤੇ ਮਿਲੇ।
ਹਾਂ, ਤੇ ਲਾਈਫ ਦੇ ਵਿੱਚ ਸੋਚਿਆ ਕੀ ਆ? ਕਿਉਂਕਿ ਹਰ ਬੰਦੇ ਦੀ ਨਾ ਇੱਕ ਬਹੁਤ ਵੱਡੀ ਸੋਚ ਬਣੀ ਹੁੰਦੀ ਹੈ ਵੀ ਯਾਰ ਜੇ ਆਹ ਸੈਟਿੰਗ ਆ ਜੇ ਨਾ, ਸਵਾਦ ਆ ਜੇ।
ਹਾਂਜੀ ਸਰ, ਮੇਰਾ ਇਹ ਗੋਲ ਆ ਕਿ ਮੈਂ ਪਹਿਲਾਂ ਤਾਂ LLB ਕਰਕੇ ਲਾਇਰ ਬਣਨਾ ਹੈ। ਉਸ ਤੋਂ ਬਾਅਦ ਸਰ ਮੈਂ ਜੁਡੀਸ਼ਰੀ, ਮਤਲਬ ਜੱਜ ਤੱਕ ਮੇਰਾ ਹੈਗਾ ਕਿ ਸਰ ਮੈਂ ਕੋਸ਼ਿਸ਼ ਇਹ ਕਰਨੀ ਹੈ ਕਿ ਮੈਂ ਜੱਜ ਲੱਗਾ, ਜੱਜ ਬਣਾ, ਮੇਰੀ ਕੋਸ਼ਿਸ਼ ਇਹ ਆ।
ਜੱਜ ਕਿਉਂ ਲੱਗਾ? ਬਈ ਇਹ ਸਵਾਲ ਹੈ ਇੱਕ ਬਹੁਤ ਵੱਡਾ, ਕਿਉਂਕਿ ਸੋਚ ਹੁੰਦੀ ਹੈ ਬੰਦੇ ਦੇ ਮਾਈਂਡ ਦੇ ਵਿੱਚ, ਕਿਉਂਕਿ ਨਿਆਂ ਪ੍ਰਣਾਲੀ ਨੂੰ ਜਦੋਂ ਦੇਖਦੇ ਆ ਨਾ, ਆਪਣੇ ਭਾਰਤ ਦੀ ਨਿਆਂ ਪ੍ਰਣਾਲੀ ਬਹੁਤ ਮਾੜੀ ਆ, ਤਾਂ ਜੱਜ ਹੀ ਕਿਉਂ ਸੋਚਿਆ?
ਹਾਂਜੀ।
ਉਹਦੇ ਪਿੱਛੇ ਵੀ ਕੁਝ ਹੈ?
ਸਰ, ਉਹਦੇ ਪਿੱਛੇ ਇਹ ਆ ਕਿ ਜਿੱਦਾਂ ਕਿਤੇ ਮੰਨ ਲਓ ਕਿ ਕਿਸੇ ਨਾਲ ਗਲਤ ਹੁੰਦਾ ਆ, ਕਿਸੇ ਨਾਲ ਕੋਈ ਕੇਸ ਧੱਕਾ ਹੁੰਦਾ ਆ, ਤੇ ਮੈਂ ਉਸ ਚੀਜ਼ ਨੂੰ ਇਹ ਕਰਨਾ ਚਾਹੁੰਦਾ ਕਿ ਮੈਂ ਕਿਸੇ ਦਾ ਧੱਕਾ ਨਾ ਹੋਣ ਦੇਵਾਂ ਕਿਸੇ ਨਾਲ, ਤੇ ਨਾ ਕਿਸੇ ਨਾਲ ਧੱਕਾ ਹੁੰਦਾ ਹੋਇਆ ਦੇਖ ਸਕਾਂ।
ਧੱਕਾ ਹੁੰਦਾ।
ਤੇ ਕੋਈ ਵੀ ਜਿਹੜੀ ਇਹ ਚੀਜ਼ ਆ ਨਾ, ਕਿਸੇ ਨਾਲ ਕੋਈ ਇਹੋ ਜਿਹਾ ਕੇਸ ਬਣਦਾ ਹੈ, ਕੋਈ ਪ੍ਰੋਬਲਮ 'ਚ ਫਸ ਜਾਂਦਾ ਹੈ, ਕਿਸੇ ਨੂੰ ਕੋਈ ਆਪਾਂ ਨੂੰ ਤੰਗ ਕਰਦੇ ਆ, ਤੇ ਮੈਂ ਉਸ ਚੀਜ਼ ਨੂੰ ਹੈਂਡਲ ਕਰਕੇ ਤੇ ਉਹਦਾ ਮੈਂ ਸਹੀ ਫੈਸਲਾ ਲਵਾਂ ਤੇ ਉਹਨੂੰ ਚੰਗੇ ਰਾਹ ਪਾਵਾਂ, ਜਿਹਨੇ ਗਲਤੀ ਕੀਤੀ ਆ ਤੇ ਜਿਹਨੇ ਆਪਣਾ ਜਿਹੜਾ ਪ੍ਰੋਬਲਮ ਦੇ ਵਿੱਚ ਫਸਿਆ ਹੋਇਆ ਆ ਉਹਨੂੰ ਉਹਦੇ ਚੀਜ਼ ਦੇ ਵਿੱਚੋਂ ਕਢਾਵਾਂ।
ਬ੍ਰਦਰ, ਤੁਸੀਂ weight ਮਾਰਦੇ ਹੋ, ਡੈਡਲਿਫਟ ਵੀ ਹੈ ਤੁਹਾਡੇ ਕੋਲ, ਡੰਬਲ ਵੀ, ਕਿੰਨਾ ਕੁ weight ਹੈ? ਕਿਉਂਕਿ ਪਤਾ ਕੀ ਚੱਕਰ ਹੈ, ਬਹੁਤ ਸਾਰੇ ਲੋਕ ਹੈ ਇਹ ਇਸੇ ਨਾਲ ਮੋਟੀਵੇਟ ਹੋਣਗੇ ਵੀ ਹਾਂ ਯਾਰ ਵੀ ਇਹ ਮੁੰਡਾ ਇੰਨਾ ਹੌਸਲਾ ਕਰਦਾ। ਡੈਡਲਿਫਟ ਕਿੰਨੀ?
ਸਰ, ਮੇਰੀ ਜਿਹੜੀ ਪਰਸਨਲ ਡੈਡਲਿਫਟ ਆ, PR record ਆ ਸਰ ਮੇਰਾ 120 ਕਿਲੋ ਆ ਸਰ। ਮਤਲਬ ਜਿਹੜਾ ਮੈਂ ਈਜ਼ੀਲੀ ਲਿਫਟ ਕਰ ਲੈਣਾ ਹੈ। ਬਾਕੀ ਸਰ ਮੈਂ ਹਜੇ ਧੱਕਾ ਨਹੀਂ ਕਰਦਾ, ਕਿਉਂਕਿ ਜੇ ਧੱਕਾ ਕਰੂੰਗਾ ਥੋੜਾ ਜਿਹਾ ਮਤਲਬ ਕੋਈ ਇੰਜਰੀ ਨਾ ਹੋ ਜਾਵੇ।
ਬਿਲਕੁਲ ਬਿਲਕੁਲ। ਹਾਈਐਸਟ ਡੰਬਲ ਦੀ?
ਸਰ, ਹਾਈਐਸਟ ਡੰਬਲ 30 kg chest ਦੇ ਉੱਤੇ।
ਵਾਹ, ਕੀ ਬਾਤ ਹੈ।
ਹਾਂਜੀ ਸਰ।
ਤਾਂ ਇਹ ਉਦੋਂ ਮੈਂ ਦੇਖਿਆ ਵੀ ਤੁਸੀਂ ਬਹੁਤ ਵਾਰ ਜਦੋਂ ਡੰਬਲ ਵਗੈਰਾ ਚੱਕ ਰਹੇ ਹੁੰਦੇ ਹੋ ਤਾਂ ਹੱਥੋਂ ਡਿੱਗ ਪੈਂਦਾ, ਤਾਂ ਉਦੋਂ ਹੌਸਲਾ ਡਿੱਗਦਾ ਕਿ ਫੇਰ ਚੱਕ ਲਈਦਾ?
ਨਹੀਂ ਸਰ, ਫਿਰ ਚੱਕ ਲਈਦਾ ਸਰ, ਜੇ ਚੱਕਾਂਗੇ ਨਹੀਂ ਤੇ ਫਿਰ ਸਰ ਅੱਗੇ ਕਿੱਦਾਂ ਵਧਾਂਗੇ ਸਰ?
ਪਹਿਲਾਂ ਪਹਿਲਾਂ ਸ਼ੁਰੂਆਤੀ ਦੌਰ 'ਚ ਹੋਇਆ ਇਹ ਕੁਝ?
ਸਰ, ਸ਼ੁਰੂਆਤੀ ਦੌਰ 'ਚ ਥੋੜੀ ਜਿਹੀ ਪ੍ਰੋਬਲਮ ਆਉਂਦੀ ਸੀਗੀ ਕਿ ਇਹ ਲੱਗਦਾ ਸੀਗਾ ਕਿ ਥੱਕ ਗਿਆ ਮੈਂ ਥੋੜਾ ਜਿਹਾ, ਮੈਨੂੰ ਕਦੀ ਕਦੀ ਫੀਲ ਹੁੰਦਾ ਸੀ ਕਿ ਹੁਣ ਥੱਕ ਗਿਆ ਮੈਂ, ਕਿਵੇਂ ਕਰਾਂ, ਹੋ ਨਹੀਂ ਰਿਹਾ।
ਮੈਂ ਦੇਖਿਆ ਨਾ ਇਹਦੇ ਉੱਪਰ ਨਿਸ਼ਾਨ ਵੀ ਬਾਂਹ ਦੇ ਉੱਪਰ ਉਵੇਂ ਪੈ ਰਹੇ ਆ। ਇਹ ਜਦੋਂ ਕੋਈ ਜਿਹੜੀਆਂ ਮਸ਼ੀਨਾਂ ਦੇ ਜਾਂ ਉਹ ਚੀਜ਼ਾਂ ਦੇ ਨਿਸ਼ਾਨ ਪੈਂਦੇ ਇਹਦੇ ਉੱਪਰ ਦਾਗ।
ਹਾਂਜੀ ਸਰ, ਆ ਸਰ ਇੱਥੋਂ ਛਿੱਲੀ ਵੀ ਜਾਂਦੀ ਹੈ, ਇੱਥੋਂ ਕਈ ਵਾਰ ਬਲੱਡ ਵੀ ਆ ਜਾਂਦਾ ਹੈ ਜੇ ਕਈ ਵਾਰੀ ਕਿਤੇ ਛਿੱਲੀ ਜਾਵੇ, ਹੈਵੀ weight ਹੋਵੇ, ਪ੍ਰੋਬਲਮ ਸਰ ਆਉਂਦੀਆਂ ਹੈ। ਬਾਕੀ ਸਰ ਡਟ ਕੇ ਮਿਹਨਤ ਕਰਾਂਗੇ, ਕੋਈ ਪਰਵਾਹ ਨਹੀਂ ਸਰ।
ਤਾਂ ਨੌਜਵਾਨ, ਬਹੁਤ ਸਾਰੇ ਜਿਹੜੇ ਨੌਜਵਾਨ ਆ ਅੱਜ ਕੱਲ, ਮਤਲਬ ਪਤਾ ਹੀ ਆ ਤੁਹਾਨੂੰ ਜੋ ਸੰਗਤ ਚੱਲ ਰਹੀ ਹੈ, ਸਭ ਤੋਂ ਪਹਿਲਾਂ ਨਸ਼ਾ ਜਿਹੜਾ ਮਾਈਂਡ ਦੇ ਵਿੱਚ ਹਰ ਧੀ ਪੁੱਤ ਆਪਦਾ ਸਭ ਤੋਂ ਪਹਿਲਾਂ ਇਹ ਸੋਚਦਾ ਵੀ ਨਸ਼ੇ 'ਚ ਨਾ ਚਲਾ ਜਾਵੇ ਯਾਰ, ਹੋਰ ਜੋ ਮਰਜ਼ੀ ਹੋ ਜੇ। ਤਾਂ ਉਹਨਾਂ ਨੌਜਵਾਨਾਂ ਬਾਰੇ ਕੀ ਸੋਚਦੇ ਹੋ ਵੀ ਯਾਰ ਵੀ ਉਹਨਾਂ ਨੂੰ ਇਧਰਲੇ ਪਾਸੇ ਕਿਵੇਂ ਆਉਣਾ ਚਾਹੀਦਾ? ਕਿਉਂਕਿ ਹਰ ਬੰਦਾ ਨਾ ਡਰਦਾ ਹੈ ਤੇ ਜਿਹੜੇ ਚੰਗੇ ਭਲੇ ਉਹ ਵੀ ਜਿਮ ਕੰਨੀਓਂ ਡਰਦੇ ਆ।
ਸਰ, ਇਹਦੇ ਵਿੱਚ ਇਹ ਗੱਲ ਹੈ ਕਿ ਜਦੋਂ ਵੀ ਕੋਈ ਬੱਚਾ ਕਿਸੇ ਵੱਡੇ ਨੂੰ ਵੇਖਦਾ ਆ ਨਸ਼ਾ ਕਰਦਾ ਹੋਇਆ ਤੇ ਜਾਂ ਫੋਨਾਂ ਦੇ ਵਿੱਚ ਵੇਖਦਾ ਆ, ਇਹੋ ਜਿਹੀਆਂ ਵੀਡੀਓਜ਼ ਆਉਂਦੀਆਂ ਆ, ਬਹੁਤ ਕੁਝ ਆਉਂਦਾ ਸੋਸ਼ਲ ਮੀਡੀਆ ਉੱਤੇ। ਸੋਸ਼ਲ ਮੀਡੀਆ ਚੰਗਾ ਵੀ ਬਹੁਤ ਆਪਣੇ ਲਈ ਤੇ ਮਾੜਾ ਵੀ ਬਹੁਤ ਆ।
ਮਾੜਾ ਬਿਲਕੁਲ।
ਤੇ ਉਸ ਟਾਈਮ ਦੇ ਉੱਤੇ ਜਿਹੜਾ ਬੱਚਾ ਹੁੰਦਾ, ਨਿੱਕਾ ਬੱਚਾ ਜਿਹੜਾ ਮੰਨ ਲਓ ਕਿ 12 ਸਾਲ ਦਾ, 15 ਸਾਲ ਦਾ ਬੱਚਾ ਹੁੰਦਾ ਆ, ਉਹ ਇੱਕ ਐਸਾ ਉਹਦਾ ਏਜ ਜਿਹੜਾ ਹੁੰਦਾ, ਐਸੀ ਏਜ, ਇੱਕ ਪੀਕ ਦੇ ਉੱਤੇ ਏਜ ਹੁੰਦੀ ਆ ਕਿ ਉਹ ਜੋ ਵੇਖਦਾ ਆ ਉਹੀ ਅੱਗੇ ਕਰਦਾ, ਤੇ ਇਹ ਉਹਦੇ ਉੱਤੇ, ਉਹਦੇ ਮਾਈਂਡ ਦੇ ਉੱਤੇ ਅਸਰ ਪੈਂਦਾ ਆ ਲੋਕਾਂ ਨੂੰ ਵੇਖ ਕੇ, ਦੂਜਿਆਂ ਨੂੰ ਵੇਖ ਕੇ। ਸਭ ਤੋਂ ਵੱਡੀ ਸਰ ਅੱਜ ਕੱਲ ਜਿਹੜੀ ਮੈਂ ਗੱਲ ਕਰਨਾ ਚਾਹੁੰਦਾ ਯੂਥ ਦੀ, ਸਰ ਜਿਹੜੇ ਚੰਗੇ ਸਿਆਣੇ ਮੁੰਡੇ ਆ, ਉਹ ਵੀ ਸਰ ਜਿਹੜਾ ਨਿੱਕੀ ਉਮਰ ਦਾ ਮੁੰਡਾ ਆ ਸਰ, ਉਹਨੂੰ ਆਪ ਪਹਿਲਾਂ ਉਹਦਾ ਝਾਕਾ ਖੋਲਣਗੇ, ਨਸ਼ਿਆਂ ਵੱਲ ਲਾਉਣਗੇ, ਇੱਕ ਵਾਰ ਟਰਾਈ ਤਾਂ ਕਰ, ਕਰਕੇ ਤਾਂ ਵੇਖ, ਕੋਈ ਗੱਲ ਨਹੀਂ।
ਵਾਹ,
ਸਰ ਜਦੋਂ ਕਿਸੇ ਬੱਚੇ ਦਾ ਝਾਕਾ ਖੁੱਲ ਜਾਂਦਾ ਇੱਕ ਵਾਰ, ਤੇ ਉਸ ਤੋਂ ਬਾਅਦ ਉਹਦੇ ਲਈ ਉਹ ਚੀਜ਼ ਨਾਰਮਲ ਹੋ ਜਾਂਦੀ ਆ।
ਬਿਲਕੁਲ।
ਕੋਈ ਵੀ ਚੀਜ਼ ਆ, ਮੰਨ ਲਓ ਆਪਾਂ ਹੀ ਆ, ਐਗਜ਼ਾਮਪਲ ਆਪਾਂ ਲੈ ਲੈਂਦੇ ਆ, ਮੈਂ ਆ ਸਰ, ਮੈਂ ਕੋਈ ਚੀਜ਼ ਅੱਜ ਤੱਕ ਨਹੀਂ ਕੀਤੀ।
ਹਾਂ,
ਮੈਂ GYM ਸ਼ੁਰੂ ਕਰਨ ਤੋਂ ਪਹਿਲਾਂ ਮੈਂ ਨਹੀਂ ਸੀ ਕੀਤੀ। ਜੇ ਮੈਂ ਆਇਆ, ਮੇਰਾ ਲਾਉਣ ਲੱਗਾ, ਮੇਰਾ ਝਾਕਾ ਖੁੱਲਾ ਤੇ ਮੈਂ ਰੈਗੂਲਰ ਹੋਇਆ।
ਬਿਲਕੁਲ।
ਇਦਾਂ ਹੀ ਸਰ ਨਸ਼ਿਆਂ ਨੂੰ ਲੈ ਕੇ ਆ, ਜੇ ਕੋਈ ਵੀ ਬੱਚਾ ਟਰਾਈ ਕਰਦਾ, ਇੱਕ ਵਾਰ ਕਰਦਾ, ਦੋ ਵਾਰ, ਉਹਦਾ ਝਾਕਾ ਖੁੱਲ ਜਾਂਦਾ, ਕੋਈ ਵੱਡੀ ਗੱਲ
ਜਿੰਮ ਵਾਲਿਆਂ ਤੇ ਬਹੁਤ ਇਲਜ਼ਾਮ ਲੱਗਦੇ, ਜਿੰਮ ਵਾਲੇ ਕਹਿੰਦੇ ਵੀ ਸਟੀਰਾਇਡ ਦੇ ਟੀਕੇ ਲਾ ਲੈਂਦੇ ਆ, ਕੋਈ ਕਹਿੰਦਾ ਵੀ ਇਹ ਹੋਰ ਚੀਜ਼ਾਂ ਖਾ ਕੇ GYM ਤੇ ਜ਼ੋਰ ਲਾਉਂਦੇ। ਲਾਇਆ ਫਿਰ ਕਦੇ ਉਹ ਚੀਜ਼ਾਂ ਖਾ ਕੇ GYM ਤੇ ਜ਼ੋਰ ਕਿ ਨੈਚੁਰਲ ਹੈ?
ਨਹੀਂ ਸਰ, ਹਜੇ ਤੱਕ ਤਾਂ ਨੈਚੁਰਲ ਆ।
ਹਾਂ
ਮੈਂ ਤੁਹਾਨੂੰ ਸਹੀ ਗੱਲ ਦੱਸਦਾ ਸਰ, ਹਜੇ ਤੱਕ ਤਾਂ ਪ੍ਰੋਪਰ ਪ੍ਰੋਟੀਨ ਵੀ ਨਹੀਂ ਲਿਆ ਇੱਕ।
ਹਾਂ,
ਜੋ ਘਰ ਦੀ ਖੁਰਾਕ ਆ ਸਰ ਉਹੀ ਖਾਣਾ ਆ। ਸਰ ਇਹ ਚੀਜ਼ਾਂ ਦੇ ਵਿੱਚ ਚਲੋ ਕਹਿਣਾ ਨਹੀਂ ਚਾਹੀਦਾ, ਕਈ ਐਸੇ ਬ੍ਰਾਂਡ ਆ ਕਿ ਕਿਤੇ ਵਿੱਚ ਕੋਈ ਮਿਕਸ ਕਰਦੇ ਆ, ਬਹੁਤ ਕੁਝ ਮਿਕਸ ਕਰਦੇ ਆ।
ਬਿਲਕੁਲ ਬਿਲਕੁਲ
ਆਪਾਂ ਅੱਜ ਕੱਲ ਦੇਖਦੇ ਆ ਕਿ ਕਈ ਵਾਰ ਬਾਹਰੋਂ ਆਪਾਂ ਦੁੱਧ ਵੀ ਲੈਣੀ ਤਾਂ ਉਹ ਵੀ ਪਿਓਰ ਨਹੀਂ ਬਣਦਾ, ਤੇ ਜਿਹੜਾ ਪ੍ਰੋਟੀਨ ਆ ਬਣਦਾ ਤੇ ਦੁੱਧ ਤੋਂ ਹੀ ਆ, ਤੇ ਤੁਹਾਨੂੰ ਵੀ ਪਤਾ ਕਿ ਆਪਣੇ ਉਤਪਾਦਨ, ਹਾਂ, ਪ੍ਰੋਟੀਨ ਕਿੱਥੋਂ ਮਿਲੂਗਾ।
ਬਿਲਕੁਲ। ਬਿਲਕੁਲ। ਜਦੋਂ ਪਿਓਰ ਦੁੱਧ ਨਹੀਂ ਮਿਲਿਆ ਤੇ ਪ੍ਰੋਟੀਨ ਕਿੱਥੋਂ ਮਿਲਣਾ? ਹਾਂ, ਤੇ ਫਿਰ ਘਰੇ ਜਦੋਂ ਜਾਂਦੇ ਹੋ ਮਾਤਾ ਹੋਣਾ ਕੋਲੇ, ਫਿਰ ਕਹਿੰਦੇ ਨੇ ਵੀ ਦੇਸੀ ਘਿਓ ਦੀ ਚੂਰੀ ਤੇ ਫਿਰ ਦੁੱਧ ਦੇ ਗਲਾਸ ਵੱਡੇ ਮਿਲਦੇ ਆ ਵੀ ਪੁੱਤ ਮਿਹਨਤ ਬਹੁਤ ਕਰਦਾ ਉੱਥੇ ਜਾ ਕੇ।
ਹਾਂਜੀ ਸਰ, ਮੰਮਾ ਰੈਡੀ ਰੱਖਦੇ ਆ ਬਦਾਮਾਂ ਦਾ ਰਗੜਾ ਲਾ ਕੇ ਸਰ, ਬਦਾਮ, ਅਖਰੋਟ, ਅੰਜੀਰ ਵਗੈਰਾ ਸਾਰਾ ਕੁਝ ਪਾ ਕੇ ਸਰ, ਕੂੰਡੇ 'ਚ ਰਗੜਾ ਲਾਈਦਾ ਦੇਸੀ ਤਰੀਕੇ ਬਿਲਕੁਲ, ਰਗੜਾ ਲਾ ਕੇ ਪੂਰਾ ਉਹਦਾ ਬਣਾ ਕੇ ਗਲਾਸ ਪੂਰਾ, ਗਿਰੀਆਂ ਰਗੜ ਕੇ 20-25 ਤੇ ਅਖਰੋਟ ਰਗੜ ਕੇ ਵਿੱਚ ਅੰਜੀਰ ਪਾ ਕੇ ਸਰ, ਸਾਰਾ ਕੁਝ ਪਾ ਕੇ ਤੇ ਫਿਰ ਉਹ ਪੂਰਾ ਇੱਕ ਗਲਾਸ ਮੈਂ ਪੀ ਲੈਂਦਾ GYM ਤੋਂ ਬਾਅਦ।
ਹਾਂ ਹਾਂ, ਹੂੰ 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 ਹੂੰ।
ਤੇ ਜੇ ਮਾਰਨਿੰਗ 'ਚ ਕਰਾਂ ਫਿਰ ਮਾਰਨਿੰਗ ਦੇ ਵਿੱਚ, ਬਾਕੀ ਸਰ ਉਹ ਮਾਰਨਿੰਗ 'ਚ ਡੇਲੀ ਲੈਂਦਾ ਮੈਂ ਉਹ ਡਾਈਟ ਆਪਣੀ।
ਤੇ ਬਾਪੂ ਦੇ ਫਿਰ ਮੋਢੇ ਦੇ ਨਾਲ ਮੋਢਾ ਲਾ ਕੇ ਆਏ ਜੇ ਖੜੀ ਦਾ ਫਿਰ ਟੌਰ ਨਾ ਪੂਰਾ, ਕਿਉਂਕਿ ਗੱਲ ਜੀ ਬਣਦੀ ਹੋਣੀ ਹੈ।
ਹਾਂਜੀ ਹਾਂਜੀ ਸਰ ਬਿਲਕੁਲ।
ਹਾਂ
ਬਾਕੀ ਸਰ ਪਾਪਾ ਨਾਲ ਮੈਂ ਖੇਤੀ ਵੀ ਕਰਾਉਣਾ ਆ, ਮੈਂ ਟਰੈਕਟਰ ਵੀ ਚਲਾਇਆ ਸਰ।
ਹਾਂ
ਮੈਂ 12ਵੀਂ ਤੱਕ ਸਟੱਡੀ ਜਿਹੜੀ ਆਪਣੀ 12th ਤੱਕ ਮੈਂ ਕੰਪਲੀਟ ਕੀਤੀ ਹੈ ਯੂਪੀ ਦੇ ਵਿੱਚ, ਤੇ ਮੈਂ ਨਾਲ ਪੂਰਾ ਖੇਤੀ ਦਾ ਸਾਥ ਦਿੱਤਾ।
ਹਾਂ, ਹੂੰ
ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਪੁੱਤ ਤੂੰ ਹੁਣ ਪੜ੍ਹਾਈ ਵੱਲ ਧਿਆਨ ਦੇ, ਖੇਤੀ ਮੈਂ ਕਰਦਾ, ਪਰਵਾਹ ਨਾ ਕਰ, ਲੱਗ ਕੇ ਮਿਹਨਤ ਕਰਾਂਗੇ, ਮੈਂ ਖੇਤੀ ਵੱਲ ਕਰਦਾ, ਤੂੰ ਪੜ੍ਹਾਈ ਵੱਲ ਕਰ।
ਹੂੰ। ਤੇ GYM ਦੇ ਨਾਲ ਨਾਲ ਹੁਣ ਜਿਵੇਂ ਦੋਸਤ ਬਹੁਤ ਬਣੇ ਹੋਣੇ ਆ, ਤਾਂ ਫਿਰ ਦੋਸਤਾਂ ਨੂੰ ਕਿਵੇਂ ਮੋਟੀਵੇਟ ਕਰਦੇ ਹੋ ਇੱਧਰਲੇ ਪਾਸੇ ਆਓ, ਕਿਉਂਕਿ GYM ਤੋਂ ਲੋਕ ਚੰਗੇ ਭਲੇ ਵੀ ਡਰਦੇ ਆ।
ਸਰ, ਇਸੇ ਕਰਕੇ ਮੈਂ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਇੱਕ ਪੇਜ ਸਟਾਰਟ ਕੀਤਾ ਕਿ ਮੈਂ ਇਦਾਂ ਤਾਂ ਥੋੜੇ ਜਣਿਆਂ ਨੂੰ ਕਹਿ ਸਕਦਾ ਤੁਸੀਂ ਮੇਰੇ ਵੱਲ ਵੇਖੋ ਤੇ GYM ਸ਼ੁਰੂ ਕਰੋ, ਉਹਨਾਂ ਨੇ ਸਮਝਣਾ ਨਹੀਂ। ਮੈਂ ਇਸ ਕਰਕੇ ਇੱਕ ਪੇਜ ਸ਼ੁਰੂ ਕੀਤਾ ਆਪਣਾ ਇੰਸਟਾਗ੍ਰਾਮ ਦੇ ਉੱਤੇ, ਤੇ ਉਹਦੇ ਨਾਲ ਮੈਂ ਆਪਣੇ ਵੀਡੀਓ ਪਾਉਣਾ ਆ ਤੇ ਲੋਕ ਵੇਖਦੇ ਆ ਤੇ ਉਹਦੇ ਨਾਲ ਮੋਟੀਵੇਟ ਹੁੰਦੇ ਆ ਕਿ ਜੇ ਮੈਂ ਕਰ ਸਕਦਾ ਤੇ ਉਹ ਕਿਉਂ ਨਹੀਂ ਕਰ ਸਕਦੇ।
ਵਾਹ, ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਆਪਣੇ ਭਰਾਵਾਂ ਨੂੰ ਜਿਹੜੇ ਦੇਖ ਰਹੇ ਆ, ਕਿਉਂਕਿ ਬਹੁਤ ਸਾਰੇ ਲੋਕ ਤੁਹਾਨੂੰ ਪਿਆਰ ਬਹੁਤ ਕਰਦੇ ਆ ਪਰ ਮਿਲ ਨਹੀਂ ਪਾਉਂਦੇ?
ਸਾਰੇ ਦੱਬ ਕੇ ਮਿਹਨਤ ਕਰੋ, ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਹੈਗੀ ਲਾਈਫ ਦੇ ਵਿੱਚ ਕਿ ਜਿਹੜੀ ਅਚੀਵ ਨਾ ਕੀਤੀ ਜਾ ਸਕੇ। ਮਿਹਨਤ ਕਰਦੇ ਰਹੋ ਡਟ ਕੇ, ਹਰ ਚੀਜ਼ ਅਚੀਵ ਹੋ ਸਕਦੀ। ਜੇ ਆਪਾਂ ਗੱਲ ਕਰੀਏ UPSC ਦਾ ਐਗਜ਼ਾਮ ਵੀ ਸਾਰੇ ਕਲੀਅਰ ਕਰ ਸਕਦੇ ਆ, ਨੀਟ ਦਾ ਐਗਜ਼ਾਮ ਵੀ ਕਲੀਅਰ ਹੋ ਸਕਦਾ, ਤੇ ਸਰੀਰ ਬਣਾਉਣ ਦੀ ਗੱਲ ਹੈ ਤੇ ਸਰੀਰ ਵੀ ਬਣ ਸਕਦਾ ਹੈ। ਸਿਰਫ ਕੰਸਿਸਟੈਂਸੀ ਤੇ ਮਿਹਨਤ ਦੀ ਗੱਲ ਆ। ਦੱਬ ਕੇ ਡਟ ਕੇ ਮਿਹਨਤ ਕਰੋ ਤੇ ਹੌਸਲਾ ਰੱਖੋ।
ਬਿਲਕੁਲ, ਤਾਂ ਵੀਰ ਦੀਆਂ ਗੱਲਾਂ ਦੇ ਵਿੱਚ ਜੋਸ਼ ਬਹੁਤ ਹੈ। ਤਾਂ ਜੋਸ਼ ਦੇ ਨਾਲ ਨਾਲ ਇੱਕ ਚੀਜ਼ ਮੈਨੂੰ ਬਹੁਤ ਵਧੀਆ ਲੱਗੀ, ਕਹਿੰਦੇ ਚਿਹਰੇ ਤੇ ਸਮਾਈਲ ਬਹੁਤ ਵਧੀਆ ਹੈ। ਕਹਿੰਦੇ ਜਦੋਂ ਬੰਦਾ ਹੱਸਦਾ ਰਹਿੰਦਾ ਨਾ, ਕਹਿੰਦਾ ਹੱਸਦਿਆਂ ਦੇ ਘਰ ਵਸਦੇ, ਇਹ ਤਾਂ ਕਹਾਵਤ ਆਮ ਹੀ ਹੈ। ਜਿਹੜਾ ਬੰਦਾ ਹੱਸਦਾ ਰਵੇ ਨਾ, ਉਹ ਆਟੋਮੈਟਿਕਲੀ ਉਹ ਕਹਿੰਦਾ ਵੀ ਅੰਦਰੋਂ ਵੀ ਤੇ ਬਾਹਰੋਂ ਵੀ ਚਾਰੋਂ ਤਰਫ ਤੰਦਰੁਸਤ ਰਹਿੰਦਾ। ਤਾਂ ਵੀਰ ਦੀ ਜਿਹੜੀ ਮਿਹਨਤ ਹੈ, ਮਿਹਨਤ ਨੂੰ ਸਲਾਮ ਹੈ, ਕਿਉਂਕਿ ਜਿੱਥੇ ਤੁਸੀਂ ਸਰੀਰ ਪੱਖੋਂ ਬਿਲਕੁਲ ਸਹੀ ਹੋ, ਠੀਕ ਠਾਕ ਹੋ, ਤਾਂ ਉਹ ਵੀ ਇਸ GYM ਦੇ ਵਿੱਚ ਆ ਕੇ ਹੱਥ ਖੜੇ ਕਰ ਜਾਂਦੇ, ਕਹਿੰਦੇ ਨਹੀਂ ਯਾਰ, ਜ਼ੋਰ ਜਿਹਾ ਲਾਉਣਾ ਔਖਾ ਹੈ, ਡੇਲੀ ਆਉਣਾ ਔਖਾ ਹੈ, ਸਵੇਰੇ ਉੱਠਣਾ ਔਖਾ ਹੈ, ਬਹੁਤ ਔਖਾ ਹੈ। ਪਰ ਇਹ ਨੌਜਵਾਨ ਉਹਨਾਂ ਨੌਜਵਾਨਾਂ ਦੇ ਲਈ ਮਿਸਾਲ ਬਣਿਆ, ਤਾਂ ਇੱਕ ਸੁਨੇਹਾ ਵੀ ਦੇ ਰਿਹਾ ਵੀ ਨਸ਼ਾ ਛੱਡ ਕੇ ਤੁਸੀਂ ਇੱਧਰਲੇ ਪਾਸੇ ਆਓ, ਤੁਹਾਡੇ ਲਈ ਕੁਝ ਵੀ ਔਖਾ ਨਹੀਂ। ਤਾਂ ਇਹ ਸਟੋਰੀ ਕਿਸ ਤਰ੍ਹਾਂ ਦੀ ਲੱਗੀ ਦੱਸਿਓ ਜਰੂਰ। ਮੈਂ ਬਠਿੰਡਾ ਤੋਂ ਹੈਰੀ ਦੇ ਨਾਲ ਜੱਸੀ ਬਰਾੜ, ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ। ਸਤਿ ਸ਼੍ਰੀ ਅਕਾਲ।